ਤੇ ਟੋਨੀ, ਅੱਗੇ ਦੀ ਕੀ ਪੋਜੀਸ਼ਨ ਹੈ?
ਹੈ ਜੀ।
ਪਾਣੀ ਘਟਿਆ ਉਹਦੇ ਚੋਂ ਜਾਂ ਨਹੀਂ ਹਜੇ ਘਟਿਆ?
ਹਾਂਜੀ, ਘਟੇਗਾ ਥੋੜ੍ਹਾ ਜਿਹਾ।
ਤੇ ਕਿੱਦਾਂ ਜਾ ਸਕਦੇ ਉੱਥੇ ਗੁਰਦੁਆਰੇ?
ਨਹੀਂ, ਹਜੇ ਨਹੀਂ ਜਾ, ਹਜੇ ਜਾ ਨਹੀਂ ਜੀ ਹੋਣਾ, ਪਾਣੀ ਘਟਿਆ।
ਨਹੀਂ ਜਾ ਕੋਈ ਤਰੀਕਾ ਵੀ ਨਹੀਂ, ਕੋਈ ਰਸਤਾ ਵੀ ਨਹੀਂ?
ਔਖਾ ਹੀ ਹੈ ਜੀ।
ਕਿਸ਼ਤੀ 'ਚ ਜਾਣਾ?
ਕਿਸ਼ਤੀ ਰਸਤੇ ਜਾਣਾ, ਉਹ ਵੀ ਜਿਹੜੀ ਮੈਨੂਅਲ ਕਿਸ਼ਤੀ ਹੈ ਉਹਦੇ ਨਾਲ, ਦੂਜੀ ਨਾਲ ਨਹੀਂ ਜੀ।
ਕਿਉਂ?
ਉਹਦਾ ਇੰਜਣ ਹੈ ਨਾ ਥੋੜ੍ਹਾ, ਪਾਣੀ ਮਤਲਬ ਤੇਜ਼ ਬਹੁਤ ਹੈ, ਉਹਨੂੰ ਘੱਟੋ ਘੱਟ 7-8 ਫੁੱਟ ਪਾਣੀ ਚਾਹੀਦਾ।
ਤੇ ਮੈਂ ਦੂਜੇ ਕਹਿ ਰਿਹਾ ਸੀਗਾ ਕਿ ਜਿਹੜੀ ਪਹਿਲੀ ਸੜਕ ਹੁੰਦੀ ਉਹ ਬਹਿ ਗਈ ਸਾਰੀ ਜਦੋਂ ਹੈ?
ਹਾਂਜੀ ਹਾਂਜੀ ਹਾਂਜੀ,
ਉਹ ਕਿੱਥੋਂ ਜਿੱਥੇ ਉਹੀ ਬਹਿ ਕੇ ਲੈ ਗਈ।
ਉਹੀ ਬਹਿ ਗਿਆ ਜੀ ਅੱਗੇ ਨੂੰ।
ਉਹ ਨਹੀਂ ਠੀਕ ਕਮੇਟੀ ਚ
ਕਿੱਥੇ ਨੂੰ?
ਉਹ ਸਰਜੀਤ ਨੂੰ, ਸਰਜੀਤ ਪਰਲੇ ਨੂੰ ਕਹਿੰਦੇ ਕਿ ਗਬਲੇ ਨੂੰ?
ਹੈਂ? ਨਹੀਂ ਨਹੀਂ ਨਹੀਂ, ਗੁਰਦੁਆਰਾ ਸਾਹਿਬ।
ਅੱਛਾ ਅੱਛਾ, ਉਹ ਤਾਂ ਪਾਣੀ ਹੈਗਾ ਪੂਰਾ ਬਹੁਤ ਪਾਣੀ ਹੈ।
ਹਾਂਜੀ, ਪਾਣੀ ਉਰਲੀ ਸਾਈਡ ਬਹੁਤ ਪੈ ਗਿਆ ਨਾ। ਇਹਦੇ ਕਰ ਲਿਆ ਹੁਣ ਫਿਰ ਨਹੀਂ ਦਿੱਕਤ ਹੋ ਗਈ। ਇੱਕੇ ਦੀ ਖਾਰ ਪਈ ਵੀ ਉਹ ਠੀਕ ਹੈ। ਅੱਛਾ,
ਇੱਕ ਉਹ ਪੂਰ ਹੋ ਗਈ।
ਉਹ ਜਿਹੜੇ ਦੂਆ ਤਾਂ ਥੱਲੋਂ ਲਾਲੀ ਦੇ ਉਰੇ ਜਾਨੂੰ
ਉਹ ਉਹੀ ਦੀ ਬਸ, ਉਹੀ ਹੈ, ਉਹੀ ਜੀ।
ਉਹੀ
ਆਹ ਠੀਕ ਰਿਹਾ ਬਾਕੀ ਸਾਰਾ।
ਹਾਂ, ਬਾਕੀ ਠੀਕ ਰਿਹਾ, ਮਾੜਾ ਮੋਟਾ ਪਾਣੀ ਹੈ ਵੈਸੇ ਸਾਰੇ ਪਾਸੇ ਟੱਪ ਲਿਆ। ਉਹ ਤਾਂ ਦਰਿਆ ਨਾਲ ਕੰਮ ਕਰਨੇ ਸਾਹਿਬ ਨਾਲ।
ਉਹ ਪੈਪ ਉਹ ਦੱਸਤਾ ਬਾਈ ਨੂੰ।
ਚੈੱਕ ਕਰਨਾ ਹੈ, ਤੈਨੂੰ ਤਾਂ ਚੈੱਕ ਕਰਨਾ ਹੈ। ਹੈਂ, ਆ ਜਾ। ਉਹ ਕਿੱਥੇ ਗਏ? ਉਹਦੇ ਇੱਕ ਮਾਸਟਰ ਜੀ ਹੈ, ਭੱਟੀ ਸਾਹਿਬ, ਭੱਟੀ ਸਾਹਿਬ, ਭੱਟੀ ਸਾਹਿਬ, ਇਹਨੂੰ ਸਕੂਲ ਲੈ ਕੇ ਜਾਣਾ ਵਾ, ਬੰਦਾ ਜਾਂਦਾ ਨਹੀਂ ਸਕੂਲ। ਇਹ ਮਾਸਟਰ ਹੈ, ਇਹਨੂੰ ਜਾ ਕੇ ਛੱਡ ਕੇ ਆਓ ਸਕੂਲ।
ਠੰਡਾ ਮੰਗਾ ਲਈ ਮੈਂ।
ਨਹੀਂ ਨਹੀਂ, ਕੁਛ ਨਹੀਂ, ਸਾਦਾ ਪਾਣੀ ਬਸ ਪੀ ਲਾਂਗੇ। ਇਹ ਹੋ ਗਿਆ। ਹੁਣ ਅੱਗੇ ਗੇੜਾ ਮਾਰੀਏ, ਮੈਂ ਕਿਹਾ ਇੱਕ ਵਾਰੀ ਟੋਨੀ ਨਾਲ। ਪੈਪ ਪੈਣਾ ਇੱਥੇ?
ਹਾਂਜੀ, ਪੈਪ ਹੈਗੇ ਜੀ।
ਕਿਸ ਲੈਵਲ ਤੇ ਪਾਉਂਗੇ? ਇਸ ਲੈਵਲ ਤੇ ਜਾਂ ਥੱਲੇ ਪੈਣੇ?
ਜਿਹੜਾ ਇਸੇ ਲੈਵਲ ਤੇ ਪਾ ਦੇਣੀ, ਜ਼ਿਆਦਾ ਖੱਡਾ ਨਹੀਂ ਕਰਨਾ ਤੇ ਜੇ ਜ਼ਿਆਦਾ ਖੱਡਾ ਕੀਤਾ ਅੱਗੇ ਮਾਰ ਕਰੂਗਾ। ਗੋਬਰ ਜਿਹਾ ਰੱਖ ਕੇ ਤੇ ਮਾਲ ਪਾ ਦੇਣਾ, ਟਰੈਕਟਰ ਖੜਾਏ ਵੀ ਜਾਵੇ।
ਹਾਂ, ਫਿਰ ਪੂਰਾ ਮਾਲ ਪੈ ਜਾਊਗਾ।
ਹਾਂ, ਮਾਲ ਪਾ ਕੇ ਪੂਰਾ ਪਾ ਦੇਣਾ।
ਹੁਣ ਨਹੀਂ ਵਧਣਾ ਯਾਰ।
ਆਣਾ ਹੀ ਨਹੀਂ ਉੱਥੇ ਤਾਂ, ਇੱਥੇ ਪਾਣੀ ਆਣਾ ਹੀ ਨਹੀਂ।
ਬਹੁਤ ਓਵਰਫਲੋ ਹੋਣ ਤੋਂ ਬਾਅਦ ਹੀ ਆਉਂਦਾ ਜੀ।
ਪੁਲੀ ਪਾਣੀ ਖੜੀ ਤੇ ਮਾਲ ਵੱਧ।
ਸਾਡੇ ਸਾਡੇ ਕੋਲ ਨਾ ਪੈਪ ਬੜੇ ਆ 4 ਫੁੱਟ, ਸਾਡੇ ਮਤਲਬ 6 ਪੈਪ ਉੱਧਰ ਹੈਗੇ ਆ, ਦੋ ਹੁਣ ਪਾ ਦੇਣੇ ਸਾਡੇ ਨਾ। ਫਿਰ ਅਗਲਾ ਜਿਹੜਾ ਮਤਲਬ ਅਗਲਾ ਨਾ ਉਹਦੀ ਨਾ ਪੋਲੀ ਸਾਡੀ ਪਾਸ ਹੋ ਚੁੱਕੀ ਹੈ, ਟੈਂਡਰ ਹੋ ਚੁੱਕਿਆ, ਠੇਕੇਦਾਰ ਆ ਚੁੱਕਿਆ। ਅਸੀਂ ਹਫ਼ਤੇ ਤੱਕ।
ਆ ਕੇ ਟੋਨੀ ਕਿ ਸਿਰਫ ਮਕਾਨ ਹੈ?
ਇਹ ਮਕਾਨ ਹੈ ਜੀ, ਪਹਿਲਾਂ ਬਾਹਰ ਦੇ ਬੰਦੇ ਰਹਿੰਦੇ ਸੀ।
ਹਾਂਜੀ।
ਹਾਂ।
ਨਹੀਂ ਫਿਰ ਇੱਥੇ ਬਿਜਲੀ ਦਾ ਪਾਣੀ ਪੂਣੀ ਵੱਧ ਲੱਗ ਪਿਆ ਇਸ ਕਰਕੇ ਚੱਲ ਗਏ ਜੀ।
ਹਾਂ, ਅੱਛਾ।
ਕਿਹੜਾ ਹੋਰ ਪਾਣੀ ਦਾ ਉਹਦਾ ਬਰਸਾਤ ਨੂੰ ਪਾਣੀ ਆਇਆ ਉਹ ਹੈ, ਖੱਡ ਖੋਡ ਉਹਦਾ ਦਰਿਆ ਕੋਈ ਸਾਡਾ ਚੱਲਦਾ ਹੀ ਨਹੀਂ। ਇਹ ਜਿਵੇਂ ਹੜ੍ਹ ਆਉਂਦਾ ਜ਼ਿਆਦਾ ਹੈ, ਹੜ੍ਹ ਆਇਆ ਮੰਨ ਲਓ ਬਈ ਗਿਆ, ਇਹ ਸੁੱਕ ਜਾ ਕਰ ਪੂਰੀ ਸਾਡਾ ਘੱਟ ਕਾਮਯਾਬ ਹੋਣੀ। ਇੱਧਰ ਸੈਫਨ ਸੀ, ਇੱਧਰ ਠੀਕ ਰਹਿਣਾ ਸਾਡਾ ਵਧੀਆ ਸੀਮੈਂਟ ਵਾਲਾ।
ਰੈਂਪੇ ਬਣਾ ਜੀ ਥੱਲਾ।
ਹਾਂਜੀ।
ਹਾਂਜੀ ਹਾਂਜੀ, ਇਹਦਾ ਥੱਲਾ ਸੀਮੈਂਟਡ ਰੈਂਪ ਬਣਾ, ਪੁਲੀ ਪਲੀ ਵਿਛਾਉਣਾ ਬਣਾ, ਇਹਦੇ ਨਾਲ ਤੇ ਮਹਾ ਕੱਚਾ ਬਣ ਜਾਵਾ।
ਟੈਂਪਰੇਰੀ ਪਾਈਪ ਪਾ ਦਾਂਗੇ, ਤੁਹਾਡਾ ਬਾਅਦ ਚ ਰੈਂਪ ਬਣਾ ਦਾਂਗੇ।
ਹਾਂ ਹਾਂ, ਉਹ ਰਹਿਣ ਜੀ ਸਾਡਾ ਫਿੱਟ।
ਹਾਂਜੀ,
ਇੱਧਰਲੇ ਪਾਸੇ ਨੂੰ ਮੰਨ ਲਓ ਇੱਥੇ ਸਾਡਾ ਗੋਹਰੇ ਆ ਪਰਲੇ ਪਾਸੇ ਦੇ ਦਾ, ਇੱਧਰ ਕ੍ਰਿਸ਼ਮਾ ਡੰਗਾ ਲੱਗ ਜਾਵੇ, ਪਾਣੀ ਸਿੱਧਾ ਤਰਮਾ ਜਾਣਾ। ਬਾਰਿਸ਼ ਵਾਲੇ ਪਾਣੀ ਆਣਾ, ਹੋਰ ਤੇ ਇੱਥੇ ਕੋਈ ਪਾਣੀ ਆਣਾ ਹੜ੍ਹ ਦਾ ਆਉਂਦਾ, ਹੋਰ ਨਹੀਂ।
ਆਹ ਦਰਿਆ ਦਾ ਹੀ ਆਂਦਾ ਬਾਰਿਸ਼ਾਂ ਦਾ ਵੀ ਉਹਨੇ।
ਦਰਿਆ ਦਾ ਬਾਰਿਸ਼, ਹੋਰ ਕੋਈ ਪਾਣੀ ਫਿਰ ਸੁੱਕਾ ਹੀ ਸੁੱਕਾ।
ਇੱਕ ਸਾਡਾ ਦਰਿਆ ਵੱਲ ਤੇ ਜੀ ਢਾਹ ਲੱਗੀ ਜੀ,
ਉਹ ਵੀ ਦੇਖੀ।
ਤੇ ਉਹਦਾ ਡੰਗਾ ਲਾਜ਼ਮੀ ਕਰੋ, ਨਹੀਂ ਤਾਂ ਸਾਰਾ ਪਿੰਡ ਇਹ ਵੀ ਉਹ ਥੱਲੇ ਨੀਲੀ ਵੇਲੀ ਵਾਂਗੂ ਬਰਬਾਦੇ ਹੋ ਜਾਣਾ।
ਆ ਸਾਡੇ ਇੱਥੇ ਵਾਲੀ
ਆਹੋ,
ਉਹ ਦਰਿਆ ਥੱਲੇ ਨਾ।
ਲਿਆ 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 ਲਿਆ।
ਇਹ ਜੀ 120 ਕਰਮ,
ਉਹ ਏਦਾਂ ਚੌੜੀ,
ਚੌੜੀ 2 ਕਰਮ।
ਫਿਰ ਤਾਂ ਇੰਟਰਲੌਕ ਦੀ ਬਣਨੀ ਹੈ।
ਹਾਂਜੀ,
ਇਹ ਟਾਹਲੀਆਂ ਜੀ ਜਿਹੜੀਆਂ ਉੱਪਰੋਂ ਤੇ ਖਾਰਾਂ ਪੈਂਦੀਆਂ ਨਾ ਜੀ, ਨਾਲ ਨਾਲ ਦਰਖਤ ਜਿਹੜੇ ਉਹ ਵੱਟ ਹੋ ਕੇ ਆਉਂਦੇ ਜੀ, ਉਹ ਆ ਲੱਗੇ।
ਹਾਂ,
ਅਸੀਂ ਵੀ ਉਦਣ ਇੱਥੇ ਕੇ ਲੱਗੇ ਜੀ, ਉਹ ਜਿਹੜਾ ਬੋਰਡ ਜੀ ਥੱਲੇ ਜਾ ਕੇ ਉੱਤੇ ਜਾ ਕੇ ਵੱਜੇ, ਉਹ ਉੱਪਰੋਂ ਥੱਲੇ।
ਸਿੱਧੇ ਉੱਥੇ ਜਾ ਕੇ ਵੱਜੇ ਹੈ।
ਇਹ ਤਾਰਾਂ ਦੀਆਂ ਜੀ ਜਿਹੜੀਆਂ ਦੇਖੋ ਥੱਲੇ ਨਹੀਂ ਹਲਕੀਆਂ ਹਲਕੀਆਂ ਦਿਖਦੀਆਂ ਵਿੱਚ। ਇਹਨੂੰ ਕਹੀ ਜਾਂਦੇ, ਕਹਿੰਦੇ ਪਾਣੀ ਨਾ ਲੱਗ ਜਾਣਾ, ਪਾਣੀ ਨਾ ਲੱਗ ਜਾਣਾ।
ਹਾਂ
ਮੈਂ ਯਾਰ ਤੁਸੀਂ ਇੱਕ ਵਾਰੀ ਛੱਡ ਕੇ ਦੇਖੋ, ਮੰਨੇ ਹੀ ਨਹੀਂ। ਫਿਰ ਕੱਲ ਚਲਾ ਵੀ ਗਏ ਉਦੋਂ ਜਿੱਦਾਂ ਕਹਿੰਦੇ ਉਹ ਸਰ
ਐਂ ਦੇ ਵਾਸਤੇ ਤੇ ਪਾਣੀ ਰੋਕਣਾ।
ਆਹੀ।
ਸਾਡੇ ਘਰ ਤੱਕ ਸੀ, ਇੱਧਰ ਸਹੀ ਹੈ ਵਿੱਚ ਵਿੱਚ ਹੀ।
ਹਾਂ, ਮੇਰੀ ਗੱਡੀ 'ਚ ਰਖਵਾ ਦਿਓ ਨਾ ਜ਼ਰੂਰੀ ਉਹਨੂੰ, ਗੁਰਮੀਤ ਮੁੰਡਾ, ਉਹਨੂੰ ਦੇ ਦਿਓ। ਦਰ ਸਾਹਿਬ ਠੀਕ ਠਾਕ ਹੋ?
ਓਕੇ ਜੀ।
ਵਾਹ ਜੀ ਵਾਹ।
ਬੋਲੇ ਸੋ ਨਿਹਾਲ, ਬੋਲੇ ਸੋ
ਤੇਰੇ ਕਰਕੇ ਹੀ ਆ ਸਾਰਾ ਕੁਝ।
ਮੰਤਰੀ ਸਾਹਿਬ ਦੀ ਮਿਹਨਤ ਹੈ।